ਸੋ ਮੈਂ ਦਿਲੋਂ ਸਾਰੀ ਹੀ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਦਿਨ ਰਾਤ ਇੰਨਾ ਸਟਰਗਲ ਕਰ ਰਹੇ ਨੇ, ਇੰਨੀ ਮਿਹਨਤ ਕਰ ਰਹੇ ਨੇ ਕਿ ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਭਰ ਰਹੇ ਨੇ ਕਿ ਸਾਡੇ ਲੋਕਾਂ ਨੂੰ ਜਿਹੜਾ ਜਾਗਰੂਕ ਕਰ ਰਹੇ ਨੇ ਕਿ ਸਾਨੂੰ ਅੱਜ ਉੱਠਣਾ ਚਾਹੀਦਾ ਹੈ, ਸਾਨੂੰ ਆਪਣੀ ਵੋਟ ਦਾ ਜਿਹੜਾ ਸਹੀ ਇਸਤੇਮਾਲ ਸਾਨੂੰ ਕਰਨਾ ਚਾਹੀਦਾ। ਸੋ ਇੱਦਾਂ ਹੀ ਤੁਸੀਂ ਦਿਨ ਰਾਤ ਮਿਹਨਤ ਕਰੋ ਤਾਂ ਜੋ ਜਿਹੜਾ ਆਪਣੇ ਸਮਾਜ ਨੂੰ ਆਪਾਂ ਉੱਪਰ ਚੁੱਕ ਸਕੀਏ ਔਰ ਸਪੈਸ਼ਲ ਜਿਹੜੇ ਐਜੂਕੇਸ਼ਨ ਲਈ ਅਸੀਂ ਆਪਣੇ ਬੱਚਿਆਂ ਨੂੰ ਔਰ ਆਪਣੇ ਸਮਾਜ ਦੀ ਹੋਣਹਾਰ ਜਿਹੜੀ ਪੀੜ੍ਹੀ ਹੈਗੀ ਹੈ, ਜਿਹੜੀ ਪੜ੍ਹਨਾ ਚਾਹੁੰਦੀ ਹੈ, ਉਹਨਾਂ ਨੂੰ ਆਪਾਂ ਅੱਗੇ ਲਿਜਾ ਸਕੀਏ। ਔਰ ਮੈਂ ਬਾਬਾ ਜੀ ਨੂੰ ਅਪੀਲ ਕਰਦੀ ਹਾਂ ਕਿ ਬਾਬਾ ਜੀ, ਬਹੁਤ ਜਲਦ ਜਿਹੜਾ ਟਾਈਮ ਵੇਸਟ ਨਾ ਹੋਵੇ ਜਿਹੜਾ ਆਪਾਂ ਆਪਣੇ ਬੱਚਿਆਂ ਦਾ, ਕਿਉਂਕਿ ਭਵਿੱਖ ਪਹਿਲਾਂ ਹੀ ਦੋ ਦੋ ਸਾਲ ਪੈਂਡਿੰਗ ਪਏ ਨੇ ਉਹਨਾਂ ਦੇ, ਮਿਸ ਹੋ ਚੁੱਕੇ ਨੇ ਬੱਚਿਆਂ ਦੇ ਪਲੱਸ ਟੂ ਤੋਂ ਬਾਅਦ। ਸੋ ਆਪਾਂ ਬਹੁਤ ਜਲਦੀ ਜਿਹੜਾ ਸਕੂਲ ਔਰ ਕਾਲਜ ਹੈ ਜਿਹੜਾ, ਉਹ ਆਪਾਂ ਉਹਦੀ ਬਿਲਡਿੰਗ ਜਿਹੜੀ ਉਸਾਰਨੀ ਹੈ ਤੇ ਇਹ ਸਾਰਾ ਤੁਹਾਡੇ ਸਹਿਯੋਗ ਨਾਲ ਹੋਏਗਾ। ਜਿਸ ਤਰ੍ਹਾਂ ਤੁਸੀਂ VOTING ਲਈ ਜਿਹੜਾ ਸਮਰਥਨ ਦੇ ਰਹੇ ਹੋ, ਉੱਦਾਂ ਹੀ ਸਕੂਲ ਲਈ ਤੇ ਕਾਲਜ ਲਈ ਜਿਹੜਾ ਤੁਸੀਂ ਨਾਲ ਦੀ ਨਾਲ ਆਪਣਾ ਸੰਘਰਸ਼ ਜਿਹੜਾ ਚਾਲੂ ਰੱਖੋ। ਸੋ ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।